ਇਸ ਵਕਤ ਦੀ ਵੱਡੀ ਖਬਰ ਹੁਸ਼ਾਰਪੁਰ ਦੇ ਥਾਣਾ ਮੇਟੀਆਣਾ ਦੀ ਨੌਂਦੇ ਪਿੰਡੇ ਟੋਡਰਪੁਰ ਤੋਂ ਸਾਹਮਣੇ ਆ ਰਹੀ ਆ ਜਿੱਥੇ ਕਿ ਟੋਡਰਪੁਰ ਚ ਬੀਤੀ ਦੇਰ ਰਾਤ ਘਰ ਚ ਤਿੰਨ ਨਕਾਬਪੋਸ਼ ਨੌਜਵਾਨਾਂ ਨੇ ਹਥਿਆਰਾਂ ਦੇ ਨਾਲ ਲੈਸੋ ਕੇ ਘਰ ਦੇ ਵਿੱਚ ਡਾਕਾ ਮਾਰਿਆ ਤੇ ਦੱਸਿਆ ਜਾ ਰਿਹਾ ਕਿ ਘਰ ਚੋਂ 25 ਟੋਲੇ ਦੇ ਕਰੀਬ ਸੋਨਾ 6 ਲੱਖ ਰੁਪਏ ਦੇ ਕਰੀਬ ਦੀ ਨਕਦੀ ਅਤੇ ਇਸ ਤੋਂ ਇਲਾਵਾ 2000 ਅਮਰੀਕੀ ਡਾਲਰ ਲੈ ਕੇ ਉਕਤ ਜਕੈਟ ਫਰਾਰ ਹੋ ਜਾਂਦੇ ਨੇ ਹਾਲਾਂਕਿ ਉਕਤ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋਈ ਹੈ ਜਿਸ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਇਹ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਤਿੰਨ ਨੌਜਵਾਨ ਘਰ ਦੇ ਅੰਦਰ ਦਾਖਲ ਹੁੰਦੇ ਨੇ ਤਾਂ ਉਸ ਤੋਂ ਬਾਅਦ ਇਹ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਘਰ ਚੋਂ ਬਾਹਰ ਨਿਕਲਦੇ ਹੋਏ ਵੀ ਵਿਖਾਈ ਦੇ ਰਹੇ ਨੇ ਕਿ ਇਸ ਦੀ ਸੂਚਨਾ ਜਿਵੇਂ ਹੀ ਪੁਲਿਸ ਚੌਕੀ ਅਜਨੂਹਾਂ ਨੂੰ ਮਿਲਦੀ ਹੈ ਤਾਂ ਪੁਲਿਸ ਚੌਕੀ ਅਜਨੂਹਾਂ ਦੇ ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚਦੇ ਨੇ ਤੇ ਅੱਜ ਮੋਕਤੇ ਡੀਐਸਪੀ ਪਲਵਿੰਦਰ ਸਿੰਘ ਅਤੇ ਠਾਣਾ ਮੇਟੀਆਣਾ ਦੇ ਐਸਐਚਓ ਵੀ ਭਾਰੀ ਪੁਲਿਸ ਫੋਰਸ ਦੇ ਨਾਲ ਜਾਇਸਰਲੈਂਡ ਪਹੁੰਚੇ ਸੀ ਇਸ ਬਾਬਤ ਤੇ ਜਦੋਂ ਘਰ ਦੀ ਮਹਿਲਾ ਜਸਪ੍ਰੀਤ ਕੋਰ ਨਾਲ ਗੱਲਬਾਤ ਕੀਤੀ ਗਈ ਤਾਂ ਉਸ ਵੱਲੋਂ ਜੋ ਜਾਣਕਾਰੀ ਮੀਡੀਆ ਨੂੰ ਦਿੱਤੀ ਗਈ ਹੈ ਉਸ ਮੁਤਾਬਕ ਕਿ ਬੀਤੀ ਦੇਰ ਰਾਤ 9 ਵਜੇ ਉਸ ਵਕਤ ਇੱਕ ਘਟਨਾ ਹੁੰਦੀ ਹੈ ਜਦੋਂ ਉਹ ਆਪਣੇ ਕਮਰਿਆਂ ਦੇ ਵਿੱਚ ਸੌ ਰਹੇ ਹੁੰਦੇ ਨੇ ਜਾਂ ਆਰਾਮ ਕਰ ਰਹੇ ਹੁੰਦੇ ਨੇ ਤਾਂ ਇਸ ਦੌਰਾਨ ਘਰ ਦੇ ਇਹ ਮੇਨ ਦਰਵਾਜ਼ੇ ਨੂੰ ਕੁਝ ਇਹ ਦੇਕਾ ਦੇਕਾ ਤੋਂ ਵੱਲੋਂ ਜਿਹੜਾ ਉਹ ਲਤ ਮਾਰ ਕੇ ਤੋੜਿਆ ਜਾਂਦਾ ਤਾਂ ਉਸ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਕੁੱਲ ਤਿੰਨ ਨੌਜਵਾਨ ਹੁੰਦੇ ਨੇ ਜਿਵੇਂ ਕਿ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੀ ਅਸੀਂ ਤੁਹਾਨੂੰ ਦਿਖਾਇਆ ਤਿੰਨਾਂ ਨੌਜਵਾਨਾਂ ਦੇ ਹੱਥਾਂ ਦੇ ਵਿੱਚ ਮਾਰੂ ਹਥਿਆਰ ਹੁੰਦੇ ਨੇ ਤੇ ਇੱਕ ਨੌਜਵਾਨ ਦੇ ਹੱਥ ਦੇ ਵਿੱਚ ਅਸਲਾ ਵੀ ਹੁੰਦਾ ਜੋ ਜਸਪ੍ਰੀਤ ਕੋਰ ਵੱਲੋਂ ਜਾਣਕਾਰੀ ਇਹ ਮੀਡੀਆ ਦੇ ਨਾਲ ਸਾਂਝੀ ਕੀਤੀ ਗਈ ਹੈ ਤੇ ਬੇਹਤ ਬੇਰਹਿਮੀ ਦੇ ਨਾਲ ਜਸਪ੍ਰੀਤ ਕੋਰ ਦੀ ਕੁੱਟਮਾਰ ਵੀ ਕੀਤੀ ਗਈ ਹੈ ਤੇ ਇਸ ਦੌਰਾਨ ਜਸਪ੍ਰੀਤ ਕੋਰ ਦਾ ਸੋਹਰਾ ਜੋ ਕਿ ਕਾਫੀ ਉਮਰ ਤੇ ਨੇ ਤੇ ਬਜ਼ੁਰਗੇ ਨੇ ਤਾਂ ਕਿਸੇ ਤਰ੍ਹਾਂ ਦੇ ਨਾਲ ਘਰ ਚੋਂ ਬਾਹਰ ਨਿਕਲ ਜਾਂਦੇ ਨੇ ਤਾਂ ਉਹਨਾਂ ਵੱਲੋਂ ਤੁਰੰਤ ਇਸਤੀ ਸੂਚਨਾ ਜਿਹੜਾ ਗਵਾਂਡੀਆ ਨੂੰ ਦਿੱਤੀ ਜਾਂਦੀ ਆ ਪ੍ਰੰਤੂ ਜਦ ਤੱਕ ਗਵਾਂਡੀ ਪਹੁੰਚਦੇ ਨੇ ਤਾਂ ਇੰਨੇ ਨੂੰ ਜਿਹੜੇ ਉਕਤ ਡਕੈਤ ਹੁੰਦੇ ਨੇ ਉਹ ਡਕੈਤੀ ਦੀ ਘਟਨਾ ਨੂੰ ਅੰਜਾਮ ਦੇ ਕੇ ਫਰਾਰ ਹੋ ਜਾਂਦੇ ਨੇ ਸੋ ਨਾਲ ਦੇ ਨਾਲ ਅਸੀਂ ਤੁਹਾਡੇ ਨਾਲ ਮੌਕੇ ਦੀਆਂ ਤਸਵੀਰਾਂ ਵੀ ਸਾਂਝੀਆਂ ਕਰ ਰਹੇ ਆ ਤੇ ਅੱਜ ਡੀਐਸਪੀ ਭਲਵਿੰਦਰ ਸਿੰਘ ਵੀ ਪੁਲਿਸ ਪਾਰਟੀ ਸਮੇਤ ਪਹੁੰਚੇ ਹੋਏ ਸੀ ਤੇ ਮੌਕੇ ਤੇ ਡਾਕਸ ਅਕੁਐਡ ਦੀਆਂ ਟੀਮਾਂ ਵੀ ਜਿਹੜੀਆਂ ਪਹੁੰਚੀਆਂ ਹੋਈਆਂ ਸੀ ਤੇ ਪੁਲਿਸ ਵੱਲੋਂ ਹਰ ਇੱਕ ਪਹਿਲੂ ਨੂੰ ਆਧਾਰ ਬਣਾ ਕੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਤੇ ਪੁਲਿਸ ਦਾ ਕਹਿਣੇ ਕਿ ਜਲਦ ਉਹਨਾਂ ਵੱਲੋਂ ਕਥਿਤ ਦੋਸ਼ੀਆਂ ਨੂੰ ਕਾਬੂ ਕਰ ਲਿਆ ਜਾਵੇਗਾ। ਕੀ ਨਾਮ ਹੈ ਤੁਹਾਡਾ? ਮੇਰਾ ਨਾਮ ਜਸਪ੍ਰੀਤ ਕੌਰ ਹੈ। ਕਿਹੜਾ ਪਿੰਡ ਹੈ ਜੀ? ਟੋਡਰਪੁਰ। ਤੇ ਜਸਪ੍ਰੀਤ ਜੀ ਤੁਹਾਡੇ ਘਰ ਦੇ ਵਿੱਚ ਤੁਹਾਨੂੰ ਬੰਦੀ ਬਣਾ ਕੇ ਡਕੈਤੀ ਕੀਤੀ ਹੈ। ਇਹ ਪੂਰਾ ਮਾਮਲਾ ਹੋਇਆ ਜੀ। ਜੀ ਆਲਮੋਸਟ 9 ਵਜੇ ਅਸੀਂ ਮੈਂ ਤਾਂ ਮੇਰੇ ਫਾਦਰ ਇਨ-ਲਾਅ ਸੀ ਦੋਨੋਂ ਘਰ ਰਹਿੰਦੇ ਹਾਂ ਤੇ ਅਸੀਂ ਆਪਣਾ ਡਿਨਰ ਫਿਨਿਸ਼ ਕੀਤਾ ਆ। ਤੇ ਮੇਰੀ ਸੇਥ ਥੋੜੀ ਠੀਕ ਨਹੀਂ ਸੀ ਮੈਂ ਉਸ ਦਿਨ ਜਲਦੀ ਆਪਣੇ ਰੂਮ ਚ ਸੌਣੇ ਚਲੀ ਗਈ ਤੇ ਡੈਡੀ ਟੀਵੀ ਦੇਖ ਰਹੇ ਸੀ ਲੌਬੀ ਵਿੱਚ ਬੈਠੇ ਨਾ ਤੇ ਮੈਂ ਡੈਡੀ ਨੂੰ ਪੁੱਛਿਆ ਕਿ ਤੁਸੀਂ ਟੀਵੀ ਆਫ ਕਰਨਾ ਹੈ ਕਿ ਮੈਂ ਚੱਲਦਾ ਰਹਾਂ ਨਾ ਕਹਿੰਦੇ ਮੈਂ ਦੇਖਣਾ ਤੇ ਮੈਂ ਸੌ ਚਲੀ ਗਈ ਆਪਣੇ ਮੈਂ ਰੂਮ ਚ ਗਈਆਂ ਵਾਸ਼ਰੂਮ ਗਈਆਂ ਦਨ ਟੈਬਲਟ ਲਈ ਆਪਣੀ ਤੇ ਉਸ ਤੋਂ ਬਾਅਦ ਹਜੇ ਮੈਂ ਸੁੱਤੀ ਨਹੀਂ ਸੀ ਬਸ ਆਪਣੇ ਬੈੱਡ ਤੇ ਬੈਠੀ ਸੀ ਤੇ ਬਹੁਤ ਜ਼ੋਰ ਨਾਲ ਆਵਾਜ਼ ਹੋਈ ਬਾਹਰ ਜਿੱਦਾਂ ਨਾ ਜਦੋਂ ਬਾਹਰ ਆਵਾਜ਼ ਹੋਈ ਤੇ ਮੈਨੂੰ ਲੱਗਾ ਕਿ ਮੇਰੇ ਫਾਦਰ ਇਨ ਲਾ ਗਿਰ ਗਏ ਕਿਉਂਕਿ ਬਜ਼ੁਰਗ ਗਿਆ ਤਾਂ ਮੈਨੂੰ ਲੱਗਾ ਉਹ ਗਿਰ ਗਿਆ ਹੈ ਨਾ ਤੇ ਮੈਂ ਕੁੰਡਾ ਜਦੋਂ ਖੋਲਿਆ ਡੈਡੀ ਨੂੰ ਆਵਾਜ਼ ਲਗਾਈ ਕਿ ਡੈਡੀ ਤੇ ਮੈਂ ਡੈਡੀ ਦੀ ਜਗ੍ਹਾ ਤਿੰਨ ਬੰਦੇ ਆਪਣੇ ਘਰ ਅੰਦਰ ਖੜੇ ਦੇਖਿਆ ਮੇਰੇ ਰੂਮ ਦੇ ਬਾਹਰ ਹੈ ਨਾ ਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਕੁਝ ਕਹਿਣ ਦਾ ਮੌਕਾ ਹੀ ਨਹੀਂ ਦਿੱਤਾ ਉਹਨਾਂ ਨੇ ਬੱਸ ਮੇਰੇ ਤੇ ਅਟੈਕ ਸ਼ੁਰੂ ਕਰ ਦਿੱਤਾ ਆ ਤੇ ਡੈਡੀ ਜਦੋਂ ਉਹਨਾਂ ਨੇ ਮੇਰੇ ਤੇ ਅਟੈਕ ਸ਼ੁਰੂ ਕੀਤਾ ਡੈਡੀ ਬਾਹਰ ਭੱਜ ਗਏ ਕਿਉਂਕਿ ਗੇਟ ਤੋੜ ਦਿੱਤਾ ਸੀ ਉਹਨਾਂ ਨੇ ਡੈਡੀ ਬਾਹਰ ਭੱਜ ਗਏ ਡੈਡੀ ਮੇਰੇ ਨੇਵਰਸ ਇਦਰ ਸਾਡੇ ਰਿਲੇਟਿਵ ਸੀ ਆ ਤੇ ਉਹਨਾਂ ਨੂੰ ਬਲਾਂ ਚਲੇ ਗਏ ਉਹਨੇ ਮਿੰਟਾਂ ਦੇ ਵਿੱਚ ਉਹਨਾਂ ਨੇ ਮੇਰੀ ਬਹੁਤ ਕੁੱਟਮਾਰ ਕੀਤੀ ਆ ਕਿੰਨੇ ਜਾਣੇ ਸੀ ਮੈਡਮ ਤਿੰਨ ਜਾਣੇ ਸੀ ਉਹਨਾਂ ਨੇ ਆਪਣੇ ਪੂਰੇ ਫੇਸ ਪੈਕ ਕਿਤੇ ਹੋਏ ਸੀ ਹਥਿਆਰ ਵੀ ਸੀ ਉਹਨਾਂ ਦੇ ਕੋਲ ਇੱਕ ਕੋਈ ਰਿਵਾਲਵਰ ਸੀ ਇੱਕ ਉਹ ਦਾਤ ਸੀ ਲੰਬਾ ਜਿਹਾ ਤੇ ਇੱਕ ਕੋ ਡੰਡਾ ਸੀ ਡੰਡੇ ਵਾਲਾ ਤਾਂ ਲਗਾਤਾਰ ਮੇਰੇ ਮਾਰ ਰਿਹਾ ਸੀ ਓਕੇ ਤੇ ਉਹ ਕਹਿ ਰਹੇ ਸੀ ਕਿ ਤੁਹਾਡਾ ਕੈਸ਼ ਜੋ ਵੀ ਆ ਸਾਨੂੰ ਦੱਸੋ ਕਿੱਥੇ ਆ ਤੇ ਮੇਰੀ ਹਾਲਤ ਇਦਾਂ ਸੀ ਕਿ ਮੈਂ ਕੁਝ ਬੋਲਦੀ ਉਤੋਂ ਪਹਿਲਾਂ ਇੱਕ ਇੱਕ ਵਿੱਚੋਂ ਬੋਲਿਆ ਕਿ ਅਗਰ ਇਹ ਨਹੀਂ ਦੱਸ ਰਹੀ ਤਾਂ ਇਹਦੇ ਦਾਤ ਮਾਰੋ ਜਾਂ ਇਹਦੇ ਗੋਲੀ ਮਾਰ ਦਿਓ ਦੱਸੂਗੀ ਇਹ ਕੁਝ ਬਟ ਉਸ ਤੋਂ ਪਹਿਲਾਂ ਹੀ ਉਹਨਾਂ ਨੇ ਲਾਕਰਸ ਮੇਰੇ ਸਾਰੇ ਤੋੜ ਲਏ ਜਿਹੜਾ 3 ਮੇਰਾ ਉਹਨਾਂ ਨੇ 25 ਤੋਲੇ ਸੋਨਾ ਤੇ ਮੇਰਾ 6 ਲੱਖ ਕੈਸ਼ 2000 ਡਾਲਰ ਅਮਰੀਕਨ ਡਾਲਰ ਸੀ ਮੇਰੇ ਬ੍ਰਦਰ ਮੈਨੂੰ ਆ ਲਾਸਟ ਆਏ ਸੀ ਤੇ ਗਿਫਟ ਕਰਕੇ ਗਏ ਸੀ ਵੀ ਤੂੰ ਕੁਝ ਵੀ ਬਾਈ ਕਰ ਲੈ ਉਹ ਮੇਰਾ ਪਿਆਈ ਸੀ ਹਜੇ ਮੈਂ ਖਰਚ ਨਹੀਂ ਸੀ ਕੀਤਾ ਉਹ ਮੇਰਾ ਸਾਰਾ ਹੀ ਲੈ ਕੇ ਹੋ ਮੇਰਾ ਰੂਮ ਤੁਸੀਂ ਦੇਖ ਸਕਦੇ ਸਾਰਾ ਖਿਲਰਿਆ ਪਿਆ ਇਦਾਂ ਹੀ ਪੂਰੇ ਮੇਰੇ ਸੀਸੀਟੀਵੀ ਲੱਗੀ ਹੋਈ ਹੈ ਘਰ ਚ ਹਾਂਜੀ ਮੇਰੇ ਬਾਹਰ ਕੈਮਰੇ ਸਾਰੇ ਲੱਗੇ ਹੋਏ ਆ ਕਿਉਂ ਉਹਨਾਂ ਵਿੱਚ ਕੀ ਨਜ਼ਰ ਆ ਰਿਹਾ ਜੀ ਉਹਨਾਂ ਵਿੱਚ ਜਦੋਂ ਅਸੀਂ ਦੇਖਿਆ ਤੇ ਉਹਨਾਂ ਨੇ ਬਾਹਰੋਂ ਵਾਲ ਜਿਹੜੀ ਬਾਹਰਲੀ ਵਾਲ ਆ ਮੇਨ ਵਾਲ ਆ ਉਹਨਾਂ ਨੂੰ ਉਹ ਬਾਹਰੋਂ ਟੱਪ ਕੇ ਅੰਦਰ ਐਂਟਰ ਹੋਏ ਆ ਗੇਟ ਤੋਂ ਨਹੀਂ ਹੋਏ ਉਹਨੂੰ ਟੱਪੇ ਆ ਦੈਨ ਉਹਨਾਂ ਨੇ ਆ ਜਿਹੜਾ ਮੇਰਾ ਅੰਦਰਲਾ ਗੇਟ ਆ ਉਹ ਉਹਨਾਂ ਨੇ ਤੋੜ ਦਿੱਤਾ ਆ ਉਹਦੀ ਆਵਾਜ਼ ਸੁਣ ਕੇ ਮੈਂ ਬਾਹਰ ਨਿਕਲੀ ਆ ਫਿਰ ਉਹਨਾਂ ਨੇ ਮੇਰੇ ਤੇ ਅਟੈਕ ਕਰਤਾ ਟੋਟਲ ਦੇਖੀ ਤਾਂ ਕਿੰਨਾ ਕ ਨੁਕਸਾਨ ਆ ਕਿੰਨੇ ਲੱਖ ਦਾ ਨੁਕਸਾਨ 25 ਟੋਲੇ ਤੁਸੀਂ ਸੋਨਾ ਚਾਹ ਰਹੇ ਹੋ ਤਾਂ ਸਿੱਧਾ ਤੋੜ ਕੇ 25 ਲੱਖ ਦਾ 25 ਲੱਖ ਦਾ ਸੋਨਾ ਹੋ ਗਿਆ 6 ਲੱਖ ਕੈਸ਼ 2000 ਅਮਰੀਕਨ ਡਾਲਰ ਹਾਂ ਜੀ ਮੈਨੂੰ ਕਿੰਨਾ 35 ਕਿ ਰੱਖ ਦੇ ਕਿਰਾਏ ਹਾਂ ਜੀ ਸਾਨੂੰ ਇੰਨਾ ਹੀ ਸਮਝ ਲਓ ਸਿਸਟਰ ਉਹਨਾਂ ਨੇ ਬੰਦੀ ਬਣਾ ਲਿਆ ਸੀਗਾ ਕਿ ਕਟਮਾਰਗ ਹਾਂ ਜੀ ਮੈਨੂੰ ਬਸ ਕਮਰੇ 'ਚ ਬੰਦੀ ਬਣਾ ਲਿਆ ਸੀ ਉਹਨਾਂ ਨੇ ਮੈਨੂੰ ਉੱਥੋਂ ਹਿੱਲਣ ਨਹੀਂ ਦਿੱਤਾ ਲਗਾਤਾਰ ਤੁਸੀਂ ਦੇਖ ਸਕਦੇ ਆ ਮੇਰੇ ਕਿੱਦਾਂ ਉਹਨਾਂ ਨੇ ਉਨਾਰੇ ਮਿਰਦੇ ਟੈਗ ਸ਼ੁਰੂ ਕੀਤਾ ਤੇ ਡੈਡੀ ਨੂੰ ਭਜਨ ਦਾ ਮੌਕਾ ਮਿਲ ਗਿਆ ਉਹ ਗਵੰਡੀਆਂ ਨੂੰ ਲੈਨ ਚਲੇ ਗਏ ਜਿੱਦਾਂ ਨਾ ਕਿੰਨੀ ਕੀ देर ਰੁਕੇ ਕਿੰਨੀ ਕੀ देर ਕਰ ਚੁੱਕੇ ਉਹ ਆਈ ਥਿੰਕ 8-9 ਮਿੰਟ ਚ ਉਹਨਾਂ ਨੇ ਸਾਰਾ ਕੁਝ ਕਰ ਦਿੱਤਾ ਕਿਉਂਕਿ ਕੈਮਰਾ ਦੇ ਤੇ ਐਗਜ਼ੈਕਟ ਟਾਈਮ ਜਦੋਂ ਐਂਟਰ ਹੋਇਆ ਸਾਰਾ ਦਿਖ ਰਿਹਾ ਸਾਡੇ ਕੈਮਰੇਆਂ ਵਿੱਚ 9:00 ਵਜੇ ਤੋਂ ਉਸ ਟਾਈਮ 9:00 ਵਜੇ 6 ਮਿੰਟ ਤੇ ਉਹ ਐਂਟਰ ਹੋਏ ਆ ਜੀ ਜਦੋਂ ਤੇ ਹਾਂਜੀ ਨਿਕਲੇ ਕਿੰਨੇ ਵਜੇ ਤੇ 9:13 ਮਿੰਟ ਤੇ ਚਲੇ ਗਏ ਆ ਮਤਲਬ ਕਿ ਵਿਥਿਨ 7 ਮਿੰਟਸ ਹਾਂਜੀ ਹਾਂਜੀ ਤੇ ਮੇਰੇ ਨੇਬਰਸ 9:00 ਵਜੇ ਆਈ ਥਿੰਕ 16 ਤੇ ਮੇਰੇ ਘਰ ਆਏ ਆ ਮੈਂ ਵੀ ਮੈਨੂੰ ਪ੍ਰੋਟੈਕਟ ਕਰਨ ਲਈ ਜਦੋਂ ਡੈਡੀ ਉਹਨਾਂ ਨੂੰ ਲੈਣ ਗਏ ਆ ਜਦ ਤੱਕ ਪਰੋ ਜਾ ਚੁੱਕੇ ਸੀ ਪੁਲਿਸ ਆਈ ਆ ਮੁੱਖੇ ਤੋਂ ਪੁਲਿਸ ਆਈ ਆ ਸਰਪੰਚ ਮਿੰਟ ਦੇ ਸਰਪੰਚ ਆਇਆ ਪੁਲਿਸ ਆਈ ਆ ਬਟ ਉਹ ਜਾ ਚੁੱਕੇ ਸੀ ਉਦੋਂ ਤੱਕ ਤਾਂ ਮੇਰੇ ਕਾਫੀ ਬੁਰੀ ਹਾਲਤ ਸੀ ਮੈਂ ਇਸ ਕੰਡੀਸ਼ਨ 'ਚ ਨਹੀਂ ਸੀ ਕਿ ਮੈਂ ਆਪਣਾ ਪ੍ਰੋਪਰ ਦੱਸ ਸਕਾਂ ਨਾ 16 ਸਾਲ ਦੀ ਕਿੰਨੀ ਕੇਜ ਹੈ ਜਿਹੜਾ ਬਚੁਰਗ ਨੇ ਉਹ 18 ਇਅਰ ਹੋਣੇ ਆ ਓਕੇ ਉਹਨਾਂ ਨਾਲ ਤਾਂ ਨਹੀਂ ਘੁੱਟ ਮਰਗੀ ਨਹੀਂ ਉਹ ਦੌੜ ਗਏ ਨਾ ਥਾਣੇ ਕਿਉਂ ਉਹਨਾਂ ਨੇ ਮੈਨੂੰ ਦੇਖ ਕੇ ਮੇਰੇ ਤੇ ਅਟੈਕ ਸ਼ੁਰੂ ਕਰਤਾ ਕੀ ਮੰਗ ਕਰਦੇ ਸੀ ਮੈਂ ਚਾਹੁੰਦੀ ਆ ਕਿ ਉਹ ਜੋ ਵੀ ਅੱਜ ਐਨੇ ਡੇਂਜਰਸ ਸਿਆ ਕਿ ਉਹਨਾਂ ਨੂੰ ਫੜਿਆ ਜਾਵੇ ਠੀਕ ਆ ਤੇ ਬਾਕੀ ਹੋਰ ਜਨਤਾ ਨੂੰ ਜਿੱਦਾਂ ਮੈਨੂੰ ਨੁਕਸਾਨ ਹੋਇਆ ਪਲੀਜ਼ ਅਦਾ ਕਿਸੇ ਨੂੰ ਨਾ ਹੋਵੇ ਮੈਂ ਇਹੀ ਅਪੀਲ ਕਰੂੰਗੀ ਕਿ ਪਲੀਜ਼ ਉਹਨਾਂ ਨੂੰ ਫੜਿਆ ਜਾਵੇ ਨੈਕਸਟ ਕਿਉਂਕਿ ਅੱਜ ਮੇਰੇ ਤੇ ਕੀਤਾ ਉਹਨਾਂ ਨੇ ਦੂਸਰਾ ਟਾਰਗੇਟ ਹੋ ਨੈਕਸਟ ਜ਼ਰੂਰ ਕਰੂਗੇ ਇਦਾਂ ਕਿਸੇ ਤੇ ਵੀ ਹੈਨਾ ਮੈਂ ਕਿਉਂਕਿ ਉਹਨਾਂ ਨੇ ਪ੍ਰੋਪਰ ਮੈਨੂੰ ਮਾਰਨੇ ਉਹਨਾਂ ਦੀ ਤੇਲ ਦੀ ਪਿੱਪੀ ਡੀਜ਼ਲ ਦੀ ਇੱਥੇ ਪਈ ਰਹਿ ਗਈ ਉਹ ਭੱਜ ਗਏ ਜੋ ਵੀ ਨਾਲ ਆ ਕੇ ਨਾਲ ਆਏ ਹੋਏ ਸੀ ਉਹ ਮੇਰਾ ਨਾਮ ਸੁਤਨਾਮ ਸਿੰਘ ਜੀ। ਸੁਤਨਾਮ ਸਿੰਘ ਜੀ ਕਿਹੜਾ ਪਿੰਡ ਹੈ ਜੀ ਆਪਣਾ? ਪਿੰਡ ਉਡਰਪੁਰ ਜੀ। ਕੀ ਪਿੰਡ ਦੇ ਵਿੱਚ ਛਾੜ ਹੋਇਆ ਇੱਕ ਘਰ ਤੇ ਡਕਾ ਵੱਜਿਆ? ਕਾਂ ਬੰਦੀ ਬਣਾ ਕੇ ਕੁੱਟ ਮਾਰ ਕਰਕੇ। ਕਾਂਟ ਇਦਾਂ ਹੋਇਆ ਜੀ ਜਿੱਦਾਂ ਅਸੀਂ ਤਾਂ ਆਪਣੇ ਘਰ ਹੀ ਸੀਗੇ। ਜਿੱਦਾਂ ਚਾਚੇ ਹੁਣੀ ਗਏ ਇਧਰੋਂ ਜਾਣੀ। ਦੌੜੇ ਗਏ ਪੈਰੀਂ ਜੁੱਤੀ ਵੀ ਹੈ ਨਹੀਂ ਸੀ ਉਹਨਾਂ ਦੇ। ਤਾਂ ਉਹਨੇ ਜਾ ਕੇ ਸਾਨੂੰ ਦੱਸਿਆ ਵੀ ਜਿੱਦਾਂ ਵੀ ਜੋਤੀ ਨੂੰ ਕੁੱਟ ਰਹੇ ਆ ਵੀ ਤਿੰਨ ਜਣੇ ਸਾਡੇ ਚੋਰੀ ਕਰਨ ਆ ਗਏ। ਤੇ ਜਦੋਂ ਅਸੀਂ ਜਿੱਦਾਂ ਸੁਣੀ ਅਸੀਂ ਸਾਰੇ ਜਣੇ ਦੌੜ ਕੇ ਆ ਗਏ ਇੱਥੇ ਸਾਡੇ ਆਉਂਦਿਆਂ ਨੂੰ ਜਾਣੀ ਦੌੜ ਚੁੱਕੇ ਸੀ ਪਰ ਜੋਤੀ ਦੀ ਕੁੱਟਮਾਰ ਬਹੁਤ ਹੋਈ ਹੋਈ ਸੀ ਜਿੱਦਾਂ ਡੰਡੇ ਮਾਰਿਓ ਸੀ ਜਿੱਦਾਂ ਉਹਨੂੰ ਆ ਕੇ ਪੁੱਛਿਆ ਤਾਂ ਬਹੁਤ ਬੌਂਦਲੀ ਸੀ ਕਹਿੰਦੀ ਉਹਨਾਂ ਕੋਲਸਾ ਲਾ ਸੀਗਾ ਭਈ ਹਸਿਆਰ ਸੀਗੇ ਭਈ ਉਹ ਕਹਿੰਦੀ ਸੀ ਵੀ ਜੇ ਨਹੀਂ ਦੱਸ ਦੇਤਾ ਤੇ ਤੇਰੇ ਹੱਥਾ ਫੜ ਦਾਨੀਆਂ ਜਾਂ ਤੇਰੇ ਗੋਲੀ ਮਾਰ ਦਣੀਆਂ ਤੇ ਜਿੱਥੇ ਜਿੱਥੇ ਹਕਾ ਉਹ ਕਹਿੰਦੀ ਵੀ ਮੈਨੂੰ ਕੁੱਟੋ ਨਾ ਜਿਹੜਾ ਸਮਾਨ ਇੱਥੋਂ ਚੱਕ ਲਓ ਤੁਸੀਂ ਇੱਥੇ ਪਿਆ ਵਿੱਚੇ ਸੋਨਾ ਸਿਕਾ ਕਾਫੀ ਉਹ ਲੈ ਗਏ ਆ ਤੇ ਕੈਚ ਸਿਕਾ ਡਾਲਰ ਸਿਕਾ ਬਾਹਰਲੇ ਕਾਕਾ ਆਏ ਸੀ ਬਾਹਰੋਂ ਬਜ਼ੁਰਗ ਕਿ ਸਭ ਤੋਂ ਅਹਿਮ ਗੱਲ ਆ ਕਿ ਉਹ ਨਾਲ ਇੱਕ ਤੇਲ ਲੈ ਕੇ ਆਏ ਹੋਏ ਆ ਹਾਂ ਇੱਕ ਤੇਲ ਦੀ ਪੀਪੀ ਉਹਨਾਂ ਦੀ ਇੱਥੇ ਪਈ ਆ ਡੀਜੇ ਇਹਦੇ ਦਾ ਨਾਮ ਨਿਕਲਤ ਹੋ ਸਕਦਾ ਹੋ ਸਕਦਾ ਸੀ ਹਾਂ ਅੱਗ ਵੀ ਲੱਗ ਸਕਦੀ ਸੀ ਹਾਂਜੀ ਬਹੁਤ ਖਤਰਾ ਸਗਾ ਜੀ ਹਿਸਾਬ ਦਾ ਉਹਨਾਂ ਦਾ ਪਤਾ ਨਹੀਂ ਕੀ ਮਾਈਂਡ ਦੇ ਵਿੱਚ ਲੱਗਿਆ ਪਤਾ ਸਰਦਾਰ ਸੀ ਮੁੰਡੇ ਦੇ ਮੋਨੇ ਸੀ ਜੀ ਨਹੀਂ ਜੀ ਉਹਨਾਂ ਨੇ ਮੂੰਹ ਬੰਨਿਓ ਸੀ ਉਹ ਤਾਂ ਮੋਨੇ ਸੀਗੇ ਸ਼ਾਇਦ ਮੂੰਹ ਬੰਨਿਓ ਸੀ ਅੱਖਾਂ ਹੀ ਕਹਿੰਦੇ ਦਿਖਦੀਆਂ ਸੀ ਅਸੀਂ ਤਾਂ ਦੇਖੇ ਨਹੀਂ ਇਹਨਾਂ ਦੇ ਦੱਸਣ ਦੇ ਮੁਤਾਬਕ ਪੀਓ ਐ ਦੱਸ ਕੀ ਛੋਟੀ ਉਮਰ ਦੇ ਸੀ ਬਾਰੇ ਪੁਲਿਸ ਕੀ ਕਹਿ ਰਹੀ ਹੈ ਪੁਲਸ ਤਾਂ ਕਹਿੰਦੇ ਆ ਵੀ ਅਸੀਂ ਹੁਣ ਆਪਣੀ ਕਾਰਵਾਈ ਪੂਰੀ ਕਰ ਰਹੇ ਆਂ ਤੇ ਛੇਤੀ ਤੋਂ ਛੇਤੀ ਅਸੀਂ ਫੜ ਲਵਾਂਗੇ ਬੰਦਿਆਂ ਨੂੰ ਬਾਕੀ ਹੁਣ ਦੇਖੋ ਜਿੱਦਾਂ ਵੀ ਹੁੰਦਾ ਹਾਂ ਹਾਂ ਠੀਕ ਹੈ ਅਸਲ ਪਿੰਡ ਟੋਟਰਪੁਰ ਦੇ ਵਿੱਚ ਮੀਤਰਾ ਤੇ ਇੱਕ ਕਾਰ ਦੇ ਵਿੱਚ ਇੱਕ ਡਕੈਤੀ ਵਜਈ ਆ ਤਿੰਨ ਹਥਿਆਰਬੰਦ ਨੌਜਵਾਨ ਦਾਖਲ ਹੋਏ ਨੇ ਤੇ ਦਸਿਆ ਰਹੇ 35 ਰੱਖ ਦੇ ਕੇ ਗੰਕਸਾਉਂਦੇ ਕੀ ਪੂਰਾ ਮਾਮਲਾ ਤੁਸੀਂ ਮੁਖਰੇ ਪਹੁੰਚੋ ਸਾਨੂੰ ਇੱਕ ਇਨਫੋਰਮੇਸ਼ਨ ਆਈ ਸੀ ਕਿ ਟੋਟਰਪੁਰ ਦੇ ਵਿੱਚ ਇੱਕ ਜਿਹੜੀ ਹੈਗੀ ਖੋਜ ਹੈ ਉਦੇ ਸੰਬੰਧ ਦੇ ਵਿੱਚ ਅਸੀਂ ਆਏ ਸੀਗੇ ਮੈਂ ਤੇ ਐਸ ਐਚਓ ਮੇਟੀਆਂ ਨਾਲ ਆਏ ਸੀਗੇ ਤੇ ਮੌਕਾ ਸੀ ਦੇਖਿਆ ਆ ਵੈਰੀਫਾਈ ਕਰ ਰਹੇ ਹਾਂ ਕਿ ਕੈਮਰੇ ਵਗੈਰਾ ਚੈੱਕ ਕਰਾਂਗੇ ਤੇ ਜੋ ਵੀ ਪ੍ਰੋਸੀਜਰ ਟੈਸਟ ਕਰਨ ਵਾਸਤੇ ਬਣੂਗਾ ਤੇ ਉਹ ਕਰਾਂਗੇ ਮਕਦਮਾ ਵੀ ਦਰਜ ਕਰਾਂਗੇ ਇਹ ਗੁਰਦੀਪ ਸਿੰਘ ਉਹਨਾਂ ਦਾ ਘਰ ਹੈਗਾ ਆ ਇੰਟੂਟਰਪੁਰ ਦੇ ਵਿੱਚ ਤੇ ਕਰੀਬ ਇਹਨਾਂ ਦੀ 78 ਸਾਲ ਉਮਰ ਹੈਗੀ ਆ ਤੇ ਇੱਕ ਇਹਨਾਂ ਦੀ ਨੂੰਹ ਹੈਗੀ ਆ ਬੇਟਾ ਇਹਨਾਂ ਦਾ ਅਮਰੀਕਾ ਗਿਆ ਹੋਇਆ ਨੂ ਜਸਪ੍ਰੀਤ ਕੌਰ ਉਹ ਇੱਥੇ ਘਰ ਦੇ ਵਿੱਚ ਪ੍ਰੈਜ਼ੈਂਟ ਸੀਗੇ ਦੋਨੋਂ ਇਹਨਾਂ ਦੇ ਕਹਿਣ ਦੇ ਮੁਤਾਬਕ ਤਿੰਨ ਨੌਜਵਾਨ ਆਏ ਆ ਜਿਨ੍ਹਾਂ ਨੇ ਲੱਕੜ ਦਾ ਦਰਵਾਜ਼ਾ ਜਿਹੜਾ مین ਗੇਟ ਸਿਕਨਾਰਾ ਦਰਵਾਜ਼ੇ ਦਾ ਉਹ ਤੋੜ ਕੇ ਅੰਦਰ ਐਂਟਰ ਕੀਤੇ ਆ ਤੇ ਅੰਦਰ ਐਂਟਰ ਕਰਕੇ ਜਿਹੜਾ ਹੈਗਾ ਇਹ ਸਮਾਨ ਜਿਹੜਾ ਇੱਕ ਕਰੀਬ 5 ਕਿਲੋ ਸੁਨਾ ਕਹਿੰਦੇ ਆ ਇਹ ਜਿਨ੍ਹਾਂ ਦੇ ਗਹਿਣੇ ਸੀਗੇ ਸੋਨੇ ਦੇ ਤੇ 5 ਲੱਖ ਰੁਪਇਆ ਕੈਸ਼ ਸੀਗਾ ਤੇ 2 ਕੋ ਹਜ਼ਾਰੇ ਜਿਹੜੇ ਅਮਰੀਕਨ ਡਾਲਰ ਸੀਗੇ ਉਹ ਜਿਹੜੇ ਹੈਗੇ ਇਹਨਾਂ ਕੋਲ ਖੋ ਕੇ ਲੈ ਗਏ ਹੈਗੇ ਆ ਤੇ ਵੀਰੇ ਤਿੰਨ ਨੌਜਵਾਨ ਸੀਗੇ ਉਹਨਾਂ ਦੇ ਮੂੰਹ ਟੱਕੀ ਹੋਈ ਸੀਗੇ ਅਸੀਂ ਜੋ ਵੀ ਇਹਨਾਂ ਸਟੇਟਮੈਂਟ ਲਿਖ ਕੇ ਤੇ ਕਾਰਵਾਈ ਕਰਾਂਗੇ ਕਾਰਵਾਈ ਕਰਕੇ ਟ੍ਰੇਸ ਕਰਾਂਗੇ ਸਰ ਇੱਕ ਵੇਖਣਾ ਆ ਪਹਿਲੀ ਵਾਰੀ ਮਾਮਲੇ ਚ ਕਿ ਉਹ ਨਾਲ ਇੱਕ ਤੇਲ ਦੀ ਪੀਪੀ ਲੈ ਕੇ ਆਇਓ ਜਿਹੜੇ ਵੀ ਟੱਕ ਮਾਰਨੇ ਸੀ ਜਾਂ ਲੋਕ ਕਰਨੇ ਸੀ ਹਾਂ ਇਹ ਇਹ ਵੀ ਅਸੀਂ ਦੇਖੀ ਹੈਗੀ ਆ ਵੀ ਤੇਲ ਦੀ ਪੀਪੀ ਇਹਨਾਂ ਦੇ ਕੋਲ ਹੈਗੀ ਸੀਗੀ ਹੁਣ ਪਈ ਹੋਈ ਹੈਗੀ ਇੱਥੇ ਮੌਕੇ ਤੇ ਇਹ ਵੀ ਆਪਾਂ ਵੈਰੀਫਾਈ ਕਰਾਂਗੇ ਕਿ ਕਾਦੇ ਵਾਸਤੇ ਲੈ ਕੇ ਆਏ ਸੀਗੇ ਕੀ ਸੀਗਾ ਇਹ ਪੰਜਾਬੀ ਬੋਲਦੇ ਸੀਗੇ ਜਿਹੜੇ ਇਹਨਾਂ ਦੇ ਪਹਿਣ ਦੇ ਮੁਤਾਬਕ ਇਹਨੇ ਅਜੇ ਵਾਂਸ ਗਏ ਪੰਜਾਬੀ ਬੋਲਦੇ ਸੀਗੇ ਪਰਿਵਾਰ ਨੂੰ ਕਿਸੇ ਤੇ ਸ਼ੱਕ ਵਗਾਰਾ ਹੋਵੇ ਜਾਂ ਕਿਸੇ ਨੇ ਪਹਿਲਾਂ ਕੋਈ ਰੱਖੀ ਵਗਾਰਾ ਕੀਤੀ ਹੋਵੇ ਇਹ ਨਹੀਂ ਅਜੇ ਆਏ ਆ ਜਸਟ ਆਏ ਆ ਜੋ ਵੀ ਇਨਫੋਰਮੇਸ਼ਨ ਆਕੇ ਤੋਂ ਕੇ ਸਾਨੂੰ ਪ੍ਰੋਸੈਸ ਨੂੰ ਅਨੁਮਿਲੂਗੀ ਸਾਨੂੰ ਅਸੀਂ ਤੁਹਾਨੂੰ ਤੁਹਾਡੇ ਨਾਲ ਸ਼ੇਅਰ ਕਰਾਂਗੇ